Hello guys, welcome to my new vlog. ਤੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਵੀ ਅਸੀਂ ਘਰ ਦਾ ਟੂਰ ਦਿੱਤਾ ਸੀ, ਹੋਮ ਟੂਰ। ਤਾਂ ਅੱਜ ਤੁਹਾਨੂੰ ਪੂਰੇ ਖੇਤ ਦਾ ਟੂਰ ਦੇਣ ਲੱਗੇ ਆ। ਤਾਂ ਗਾਇਜ਼, ਤੇ ਮੈਂ ਆਈ ਜਾਂਦਾ ਜਦੋਂ ਆ ਦੇਖੋ ਛੱਪੜ ਬਣੀ ਜਾਂਦਾ ਇੱਥੇ, ਸਹੀ ਹੋਈ ਜਾਂਦਾ ਸੈਟਿੰਗ। ਤੇ ਇੱਥੇ ਆਹ ਜੇ ਕੰਧ ਹੈ, ਕੰਧ ਉੱਚੀ ਹੋ ਜਾਣੀ ਹੈ। ਤੇ ਆਹ ਬੂਟੇ ਲੱਗੇ, ਤੁਹਾਨੂੰ ਬੂਟੇ ਦਿਖਾਵਾਂਗੇ। ਤਾਂ ਗਾਇਜ਼, ਘਰ ਸਾਡਾ ਉਹ ਅਸੀਂ ਦੇਖ ਸਕਦੇ ਹੋ। ਤੇ ਗਾਇਜ਼, ਖੇਤ ਆ ਸੀ ਜਮਾਂ ਨੇੜੇ ਨੇੜੇ ਹੈਗਾ, ਤੁਸੀਂ ਦੇਖ ਸਕਦੇ ਹੋ। ਤਾਂ ਅੱਜ ਤੁਹਾਨੂੰ ਬੂਟੇ ਦਿਖਾਈ ਕਿਹੜੇ ਕਿਹੜੇ ਲੱਗੇ ਆ, ਆ ਜਾ। ਤਾਂ ਗਾਇਸ, ਇੱਥੇ ਆਹ ਬੂਟਾ ਟਾਹਲੀ ਲੱਗੀ ਹੈ, ਉੱਥੇ ਲੱਗੀ ਹੈ ਬੋਹੜ, ਉਹਦੇ ਤੋਂ ਅੱਗੇ ਲੱਗੀ ਹੈ ਉੱਥੇ ਤੁਸੀਂ ਦੇਖ ਸਕਦੇ ਹੋ ਨਿੰਮ, ਤੇ ਉਹਦੇ ਤੋਂ ਅੱਗੇ ਸਭ ਤੋਂ ਅੱਗੇ ਲੱਗੀ ਹੈ ਪਿੱਪਲ, ਤੁਸੀਂ ਦੇਖ ਸਕਦੇ ਹੋ ਗਾਇਸ। ਤੇ ਉੱਥੇ ਗਾਇਸ ਬਣਾਈ ਜਾਂਦੇ ਆ ਅੰਕਲ ਜੀ, ਹਜੇ ਹੋਰ ਲਾਈ ਜਾਂਦੇ ਆ ਬੂਟੇ, ਤੁਸੀਂ ਦੇਖ ਸਕਦੇ ਹੋ। ਤਾਂ ਆ ਜਾਓ ਗਾਇਸ, ਚਲੀਏ। ਤਾਂ ਗਾਇਸ, ਤੁਸੀਂ ਦੇਖ ਸਕਦੇ ਹੋ ਸਾਡੇ ਪਿੰਡ ਦਾ ਸਟੰਟਰ, ਇਹਨੇ ਸਾਈਕਲ ਚਕਾਈ ਸੀ ਤਾਂ ਵਿਚਾਰੇ ਦੀ ਚੈਨ ਲਹਿ ਗਈ, ਤੁਸੀਂ ਦੇਖ ਸਕਦੇ ਹੋ। ਆਇਓ ਫਿਰ ਖੇਤ। ਤਾਂ ਗਾਇਸ, ਤੁਸੀਂ ਦੇਖ ਸਕਦੇ ਹੋ ਸਟੰਟਰ ਹੁਣੇ ਚਕਾਈ ਸੀ, ਫੇਰ ਤੋਂ ਪੰਗਾ ਪੈ ਗਿਆ ਸਾਈਕਲ 'ਚ। ਤਾਂ ਆਇਓ ਤੁਹਾਨੂੰ ਖੇਤ ਦਿਖਾ। ਤਾਂ ਗਾਇਸ, ਤੁਸੀਂ ਦੇਖ ਸਕਦੇ ਹੋ ਇੱਥੇ ਜਵਾਰ ਹੈ ਤੇ ਆ ਸੰਦ ਗਾਇਸ, ਸੰਦ ਬਹੁਤ ਜ਼ਿਆਦਾ ਪੁਰਾਣੇ ਆ ਗਾਇਸ। ਤਾਂ ਇਹ ਤੁਹਾਨੂੰ ਅੱਗੇ ਦਿਖਾਉਣੇ ਆ। ਗਾਇਸ, ਤੁਸੀਂ ਦੇਖ ਸਕਦੇ ਹੋ ਉਹ ਟਾਹਲੀਆਂ ਬੇਰੀ ਤੱਕ ਸਾਡਾ ਹੀ ਖੇਤ ਆ, ਉਹ ਬੇਰੀ ਤੱਕ ਜਿਹੜੀ ਬੇਰੀ ਦਿਖੀ ਜਾਂਦੀ ਨਾ ਗਾਇਸ, ਉਹ ਉੱਥੇ ਤੱਕ ਸਾਰਾ ਹੀ ਸਾਡਾ ਹੀ ਖੇਤ ਦੇਖ ਸਕਦੇ ਹੋ ਗਾਇਸ। ਦੇਖ ਸਕਦੇ ਹੋ ਜਿਹੜੀ ਤੁਹਾਨੂੰ ਬੇਰੀ ਦਿਖਾਈ ਉੱਥੇ ਤੱਕ ਪੂਰਾ ਸਾਡਾ ਖੇਤ ਹੈ ਗਾਇਸ, ਦੇਖ ਸਕਦੇ ਹੋ। ਤੇ ਇੱਧਰ ਸਾਹਮਣੇ ਵਾਲੇ ਬੂਟੇ ਤੱਕ ਸਾਡਾ ਖੇਤ ਹੈ। ਤੇ ਇੱਧਰ ਤੁਹਾਨੂੰ ਦਿਖਾਊਂਗਾ ਬਾਅਦ 'ਚ, ਸਾਹਮਣੇ ਤੁਸੀਂ ਦੇਖ ਲਿਆ, ਉਹ ਚੁੰਡ ਵਾਲੀ ਬੇਰੀ ਤੱਕ ਸਾਡਾ ਖੇਤ ਹੈ ਇੱਧਰ, ਦੇਖ ਸਕਦੇ ਹੋ। ਤਾਂ ਆਇਓ ਗਾਇਸ, ਤੁਹਾਨੂੰ ਅੱਗੇ ਦਿਖਾਉਣੇ ਆ। ਤਾਂ ਗਾਇਸ, ਆ ਗੁਰਦੁਆਰਾ ਸਾਹਿਬ ਆ ਗਿਆ, ਹੁਣੇ ਹੁਣੇ ਨਵਾਂ ਬਣਿਆ ਹੈ। ਅਗਲੀ ਵੀਡੀਓ ਤੁਹਾਨੂੰ ਆ ਵੀ ਦਿਖਾਵਾਂਗੇ। ਤੇ ਗਾਇਸ, ਇੱਥੇ ਬੇਰੀ ਲੱਗੀ ਹੈ ਇੱਕ, ਆਇਓ ਫਿਰ ਅੱਗੇ ਚੱਲੀਏ। ਤਾਂ ਗਾਇਸ, ਤੁਸੀਂ ਕਮੈਂਟ 'ਚ ਦੱਸਣਾ ਵੀ ਆਹ ਕਿਸ ਚੀਜ਼ ਦਾ ਬੂਟਾ ਲੱਗਿਆ ਇੱਥੇ। ਤੁਸੀਂ ਕਮੈਂਟ 'ਚ ਦੱਸਿਓ ਗਾਇਸ ਵੀ ਆਹ ਕਿਸ ਚੀਜ਼ ਦਾ ਬੂਟਾ ਹੈ, ਅਸੀਂ ਕੀ ਬੀਜਿਆ ਇੱਥੇ, ਕਮੈਂਟ 'ਚ ਦੱਸਿਓ ਤੁਸੀਂ ਗਾਇਸ। ਆਹ ਅਸੀਂ ਅੱਡ ਤੋਂ ਲਾਇਆ, ਤੁਸੀਂ ਦੱਸਿਓ ਕੀ ਬੀਜਿਆ ਅਸੀਂ ਇੱਥੇ। ਤਾਂ ਗਾਇਸ, ਆਇਓ ਅੱਗੇ ਚਲੀਏ। ਗਾਇਸ, ਅੱਗੇ ਨਰਮਾ ਬਹੁਤ ਵੱਡਾ ਵੱਡਾ ਹੋ ਰੱਖਿਆ, ਤੁਸੀਂ ਦੇਖ ਸਕਦੇ ਹੋ। ਤਾਂ ਆਇਓ ਤੁਹਾਨੂੰ ਨੇੜੇ ਚੱਲ ਕੇ ਦਿਖਾਉਣੇ ਆ, ਆਇਓ ਫਿਰ। ਤਾਂ ਗਾਇਸ, ਅਸੀਂ ਆ ਗਏ। ਗਾਇਸ, ਤੁਸੀਂ ਦੇਖ ਸਕਦੇ ਹੋ ਸਾਡਾ ਨਰਮਾ ਠੀਕ ਠਾਕ ਹੋ ਰੱਖਿਆ ਹੈ, ਦੇਖ ਸਕਦੇ ਹੋ ਨਰਮਾ ਠੀਕ ਠਾਕ ਹੋ ਰੱਖਿਆ ਹੈ। ਤਾਂ ਗਾਇਸ, ਤੁਸੀਂ ਦੇਖ ਸਕਦੇ ਹੋ ਨਰਮਾ ਸਾਡਾ। ਤਾਂ ਗਾਇਸ, ਆਇਓ ਅੱਗੇ ਚਲੀਏ। ਤੇ ਗਾਇਸ, ਤੁਸੀਂ ਜ਼ਰੂਰ ਦੱਸਣਾ ਹੈ ਵੀ ਆਹ ਕਿਸ ਚੀਜ਼ ਵਾਸਤੇ ਹੈ, ਆਹ ਕਿਸ ਚੀਜ਼ ਵਾਸਤੇ ਲਾਇਆ, ਤੁਸੀਂ ਦੇਖ ਸਕਦੇ ਹੋ ਗਾਇਸ। ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ ਕਿਸ ਚੀਜ਼ ਵਾਸਤੇ ਲਾਇਆ, ਠੀਕ ਹੈ ਗਾਇਸ। ਤੇ ਆਇਓ ਫਿਰ ਗਾਇਸ, ਅੱਗੇ ਚੱਲੀਏ। ਗਾਇਸ, ਆਹ ਚੀਜ਼ ਖੇਤ 'ਚ ਦੋ ਤਿੰਨ ਥਾਂ ਤੇ ਲਾਈ, ਤੁਸੀਂ ਦੇਖ ਸਕਦੇ ਹੋ। ਇੱਕ ਉਹ ਲੱਗੇ ਗਾਇਸ, ਤੁਹਾਨੂੰ ਬਲਰ ਦਿਖਦਾ ਹੋਣਾ ਮਾੜਾ ਮੋਟਾ।
ਗਾਇਸ, ਉਹ ਸੀ, ਤੁਸੀਂ ਦੇਖ ਸਕਦੇ ਹੋ ਕਲੀਅਰਲੀ। ਤੇ ਇੱਕ ਇੱਥੇ ਵੀ ਲੱਗਿਆ ਸੀ, ਆਹ ਸੀ ਗਾਇਸ, ਦੇਖ ਸਕਦੇ ਹੋ। ਦੋ ਤਿੰਨ ਥਾਂ ਤੇ ਲੱਗੇ ਗਾਇਸ, ਇੱਕ ਉਹ ਸੀ, ਤੁਸੀਂ ਦੇਖ ਸਕਦੇ ਹੋ। ਜ਼ਰੂਰ ਦੱਸੋ ਕਮੈਂਟ 'ਚ ਵੀ ਕਿਸ ਚੀਜ਼ ਵਾਸਤੇ ਹੁੰਦਾ ਗਾਇਸ ਆ। ਠੀਕ ਹੈ ਗਾਇਸ, ਤਾਂ ਇਹ ਤੁਹਾਨੂੰ ਪੂਰਾ ਖੇਤ ਘੁਮਾਉਣੇ, ਅੱਗੇ ਆਇਓ। ਤਾਂ ਗਾਇਸ, ਤੁਸੀਂ ਦੇਖ ਸਕਦੇ ਹੋ ਸਾਡੇ ਖੇਤ ਦੀ ਬਾਉਂਡਰੀ ਹੈ ਇੱਥੋਂ ਤਾਈਂ ਆ, ਦੇਖ ਸਕਦੇ ਹੋ। ਤੁਹਾਨੂੰ ਪੂਰਾ ਦਿਖਾਵਾਂਗੇ, ਤਾਂ ਬਣੇ ਰਹੋ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤਾਂ ਇਹ ਫਿਰ ਅੱਗੇ ਹੋਰ ਚੱਲੀਏ। ਤਾਂ ਗਾਇਸ, ਇੱਥੇ ਨਰਮਾ ਹੋਰ ਵੱਡਾ ਵੱਡਾ ਹੋ ਰੱਖਿਆ, ਤੁਸੀਂ ਦੇਖ ਸਕਦੇ ਹੋ, ਮੇਰੇ ਲੱਕ ਤੱਕ ਨਰਮਾ ਇੱਥੇ। ਤਾਂ ਗਾਇਸ, ਇੱਥੇ ਵੀ ਉਹੀ ਚੀਜ਼ ਆ ਗਈ, ਦੱਸਿਓ ਤੁਸੀਂ ਜ਼ਰੂਰ ਵੀ ਕੀ ਚੀਜ਼ ਆ ਆਹ। ਠੀਕ ਹੈ ਗਾਇਸ। ਗਾਇਸ, ਆ ਦੇਖੋ ਬੂਟੇ, ਆਹ ਸਾਡੇ ਪਿੰਡ ਦੀ ਬਾਉਂਡਰੀ ਹੈ, ਖੇਤ ਦੀ ਸਾਡੇ, ਸੌਰੀ ਗਾਇਸ, ਆਹ ਸਾਡੇ ਪੂਰੇ ਖੇਤ ਦੀ ਬਾਉਂਡਰੀ ਤੁਸੀਂ ਦੇਖ ਸਕਦੇ ਹੋ ਗਾਇਸ, ਸਾਡੇ ਖੇਤ ਦੀ ਬਾਉਂਡਰੀ। ਆ ਇੱਥੇ ਸਾਰੀਆਂ ਟਾਹਲੀਆਂ, ਨਿੰਮ ਹੈ, ਤੁਸੀਂ ਦੇਖ ਸਕਦੇ ਹੋ। ਅੱਗੇ ਇੱਕ ਤੂਤ ਦਾ ਵੀ ਲੱਗਿਆ ਬੂਟਾ, ਉਹ ਵੀ ਦਿਖਾਵਾਂਗੇ। ਤੁਸੀਂ ਆਹ ਦੇਖੋ, ਇੰਨੇ ਬੂਟੇ ਲੱਗੇ ਇੱਥੇ। ਤਾਂ ਗਾਇਸ, ਦੇਖ ਸਕਦੇ ਹੋ ਨਰਮਾ ਵਾਹਵਾ ਵੱਡਾ ਵੱਡਾ ਹੋ ਰੱਖਿਆ ਹੈ। ਤਾਂ ਗਾਇਸ, ਆਸ ਪਾਸ ਦਾ ਦੇਖ ਲਓ। ਤਾਂ ਗਾਇਸ, ਆ ਦੇਖੋ ਜਾਮਨਾਂ ਦਾ ਬੂਟਾ ਵੀ ਲੱਗਿਆ ਇੱਥੇ। ਆ ਪੱਤੇ ਦੇਖੋ ਜਾਮਨਾਂ ਦੇ। ਤੇ ਗਾਇਸ, ਆ ਤੂਤ ਲੱਗਿਆ ਦੇਖੋ। ਇਹ ਤੂਤੀਆਂ ਬੜੀ ਸਵਾਦ ਹੁੰਦੀ ਗਾਇਸ, ਜੇ ਤੁਸੀਂ ਖਾਧੀਆਂ ਹੋਗੀਆਂ ਤਾਂ ਕਮੈਂਟ 'ਚ ਜ਼ਰੂਰ ਦੱਸਿਓ। ਗਾਇਸ, ਤੁਸੀਂ ਦੇਖ ਸਕਦੇ ਹੋ। ਤਾਂ ਆ ਜਾਓ ਗਾਇਸ, ਚੱਲੀਏ। ਗਾਇਸ, ਇੱਥੋਂ ਦੀ ਆ ਬਾਉਂਡਰੀ ਸੀਗੀ ਤੇ ਇੱਥੋਂ ਸਾਡਾ ਆਹ ਹੋਰ ਵੱਧ ਜਾਂਦਾ ਆ। ਹੁਣ ਇੱਥੇ ਕਿੱਕਰ ਤੱਕ ਹੋ ਜਾਂਦਾ, ਮਾੜੇ ਵੱਧ ਜਾਂਦੇ ਗਾਇਸ ਇੱਥੇ। ਆਇਓ ਫਿਰ ਹੋਰ ਅੱਗੇ ਚੱਲੀਏ, ਆਇਓ। ਗਾਇਸ, ਤੁਸੀਂ ਆਵਾਜ਼ ਸੁਣੋ, ਜ਼ਰੂਰ ਦੱਸਿਓ ਕਿਸ ਚੀਜ਼ ਦੀ ਆਵਾਜ਼ ਹੈ। ਆਹ ਸੀਟੀਆਂ ਜਿਹੀ ਵੱਜੀ ਜਾਂਦੀ, ਕਿਸ ਚੀਜ਼ ਦੀ ਆਵਾਜ਼ ਹੈ, ਜ਼ਰੂਰ ਦੱਸਿਓ ਗਾਇਸ। ਤਾਂ ਗਾਇਸ, ਆਇਓ ਅੱਗੇ ਚੱਲੀਏ। ਤਾਂ ਗਾਇਸ, ਇੱਥੇ ਦੇਖ ਸਕਦੇ ਹੋ, ਆਹ ਬੂਟੇ ਮਾੜੇ ਮੋਟੇ ਡਿੱਗ ਪਏ, ਤੁਸੀਂ ਦੇਖ ਸਕਦੇ ਹੋ। ਮੀਂਹ ਵਾਹਵਾ ਆਇਆ ਸੀ ਇੱਕ ਦਿਨ, ਤਾਂ ਮਾੜੇ ਮੋਟੇ ਡਿੱਗ ਚੁੱਕੇ ਆ, ਦੇਖ ਸਕਦੇ ਹੋ। ਆਇਓ ਗਾਇਸ, ਫਿਰ ਅੱਗੇ ਚੱਲੀਏ ਹੋਰ। ਤਾਂ ਗਾਇਸ, ਅੱਜ ਦੀ ਵੀਡੀਓ 'ਚ ਇੰਨਾ ਹੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਤਾਂ ਬਾਕੀ ਦਾ ਖੇਤ ਅਗਲੇ ਪਾਰਟ 'ਚ ਦਿਖਾਵਾਂਗੇ ਤੇ ਅਗਲੇ ਪਾਰਟ 'ਚ ਅਸੀਂ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਤੁਹਾਨੂੰ, ਜਿਹੜਾ ਉਹ ਸੀ, ਤੁਸੀਂ ਦੇਖ ਸਕਦੇ ਹੋ। ਤਾਂ ਗਾਇਸ, ਅਗਲੇ ਪਾਰਟ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਉਦੋਂ ਤੱਕ ਬਾਏ।